ਅਸੀਂ ਤਾਂ ਆਪਣੇ ਬੀਜੇਪੀ ਦੇ ਨਾਲ ਹੀ ਆਏ ਹਾਂ।
ਜੀ। ਅੱਛਾ ਅੱਛਾ, ਬੀਜੇਪੀ ਨੇ ਅ, ਤੁਸੀਂ ਬੀਜੇਪੀ ਦੇ ਨਾਲ ਹੋ, ਪਰ ਕਈ ਲੋਕ ਆ ਜਿਹੜਾ ਉਹਨਾਂ ਦਾ ਵਿਰੋਧ ਕਰ ਰਹੇ ਹੈਗੇ ਆ।
ਇਸ ਪਿੰਡ ਦਾ।
ਤੁਸੀਂ ਦੱਸ ਸਕਦੇ ਹੋ ਕਿ ਬੀਜੇਪੀ ਨੇ ਕੋਈ ਚਾਰ ਕੰਮ ਕੀਤੇ ਹੋਣ?
ਇਹ ਕੋਈ ਵਿਰੋਧ ਨਹੀਂ, ਕੋਈ ਕਿਸੇ ਦਾ ਨਹੀਂ ਗਿਲਾ ਸ਼ਿਕਵਾ। ਜਿਵੇਂ ਉਹ ਕਰੀ ਜਾਂਦੇ, ਉਹਨਾਂ ਨੂੰ ਇਹਨਾਂ ਨੂੰ ਵੀ ਕਰਨ ਦੇਣ।
ਜੀ।
ਕੋਈ ਵੀ ਕੰਮ ਆ ਰਲ ਮਿਲ ਕੇ ਹੁੰਦਾ। ਜੇ ਇਹਨਾਂ 'ਚ ਪਾਵਰ ਹੋਈ ਤੇ ਬਣ ਜਾਣਗੇ ਤੇ ਨਹੀਂ ਤਾਂ ਫਿਰ ਇਹਨਾਂ ਪਬਲਿਕ ਦੇ ਵਾਸਤੇ ਹੀ।
ਜੀ। ਹੂੰ ਨਹੀਂ, ਮੈਂ ਤੁਹਾਨੂੰ ਸਵਾਲ ਕੀਤਾ ਸੀ ਵੀ ਕੋਈ ਚਾਰ ਕੰਮ ਬੀਜੇਪੀ ਨੇ ਕੀਤੇ ਹੋਣ, ਉਹ ਸਾਨੂੰ ਦੱਸ ਦਿਓ ਤਾਂ ਕਿ ਇਹ ਇੱਕ ਵਾਰੀ ਸੈਟੀਸਫਾਈ ਹੋ ਜਾਣ, ਵੀ ਚਾਰ ਕੰਮ ਗਿਣਾ ਦਿਓ।
ਨਹੀਂ ਨਹੀਂ, ਬਹੁਤ ਕੀਤੇ ਜੀ, ਚਾਰੇ ਕੰਮ ਕੀਤੇ ਹੋਏ ਆ ਇਹਨਾਂ ਨੇ, ਚਾਰੇ
ਹਾਂ, ਦੱਸੋ ਕਿਹੜੇ ਕਿਹੜੇ ਚਾਰ ਕੰਮ?
ਚਾਰ ਕੰਮ ਕੀਤੇ ਆ ਜੀ। ਇੱਕ ਤਾਂ ਆ ਜਿਹੜੇ ਕਿਸਾਨਾਂ ਨੂੰ ਵੀ ਪੈਸੇ ਪਾਏ ਆ, ਸਾਰੇ ਪੈਸੇ ਪਾਏ ਆ, ਚਾਹੇ ਇਲਾਜ ਵਾਸਤੇ ਇਹਨਾਂ ਨੂੰ
ਜੀ। ਨਹੀਂ, ਕਿੰਨੇ ਕਿੰਨੇ ਪਾਏ ਆ? ਕਿੰਨੇ ਕਿੰਨੇ ਪਾਏ ਹੈਗੇ
ਪੈਲੀਆਂ ਨੂੰ ਕਿੰਨੇ ਪਾਉਂਦਾ?
ਪੈਂਦਾ ਕੋਈ ਆ ਦੋ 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 ਆ।
ਪੈਲੀਆਂ ਵਾਲਿਆਂ ਨੂੰ ਕਿੰਨੇ ਪਾਉਂਦਾ?
ਜੀ?
ਪਾਏ ਬੀਜੇਪੀ ਨੇ ਕੰਮ ਬਹੁਤ ਕੀਤੇ ਆ ਜੀ।
ਹਾਂ, ਹਰੇਕ ਨੂੰ ਉਦੋਂ ਆਖਦੇ ਦੋ ਦੋ ਹਜ਼ਾਰ, ਦੋ ਦਸ ਦਸ ਹਜ਼ਾਰ ਰੁਪਇਆ ਪਾਓ ਇੱਕ ਇੱਕ ਕਿੱਲੇ ਨੂੰ। ਉਹ ਉਹਨੂੰ ਉਹਨੂੰ ਉਹ
ਬੀਜੇਪੀ ਨੇ ਬਹੁਤ ਕੰਮ ਕੀਤੇ ਆ ਜੀ।
ਇਹਨਾਂ ਨੂੰ ਸਾਰਿਆਂ ਨੂੰ
ਪਾਉਂਦਾ, ਉਹ ਕੀ
ਬੀਜੇਪੀ ਨੇ ਬਹੁਤ ਵਧੀਆ ਸਾਡੇ ਵਾਸਤੇ।
ਦੋ ਦੋ ਹਜ਼ਾਰ ਰੁਪਈਆ ਪੈਂਦਾ, ਉਹ ਪੈਂਦਾ ਜ਼ਿਮੀਂਦਾਰਾਂ ਨੂੰ।
ਗਰੀਬਾਂ ਨੂੰ ਕਿਉਂ ਨਹੀਂ?
ਨਹੀਂ ਚਲੋ, ਅ, ਤੁਸੀਂ ਤੁਸੀਂ ਮਜ਼ਦੂਰ ਤਬਕੇ ਚੋਂ ਆ?
ਹਾਂਜੀ।
ਹਾਂਜੀ, ਮਜ਼ਦੂਰ
ਮਜ਼ਦੂਰਾਂ ਦੇ ਲਈ ਕੀ ਕੀਤਾ ਹੈਗਾ?
ਮਜ਼ਦੂਰਾਂ
ਦਿੱਤੇ ਗਏ ਆ ਜੀ,
ਹਾਂ ਹਾਂ, ਲੈਟਰੀਆਂ
ਮਜ਼ਦੂਰਾਂ ਲਈ ਕੀ ਕੀਤਾ ਹੈ?
ਕਮਰੇ ਦਿੱਤੇ ਗਏ ਆ।
ਦਿੱਤੀਆਂ।
ਨਰੇਗਾ ਸਕੀਮ ਦਾ ਚੱਲ ਰਿਹਾ, ਉਹ ਵੀ ਸੈਂਟਰ
ਹਾਂ,
ਅੱਛਾ, ਨਰੇਗਾ ਨਰੇਗਾ ਕਿੰਨੇ ਦਿਨਾਂ ਦਾ ਹੁੰਦਾ ਕੰਮ?
ਗਵਰਨਮੈਂਟ ਦਾ ਚੱਲ ਰਿਹਾ।
ਕਿੰਨੇ ਦਿਨ?
ਨੱਬੇ ਦਿਨਾਂ ਲਈ ਹੁੰਦਾ,
ਨੱਬੇ ਦਿਨਾਂ।
ਹਾਂ, ਨੱਬੇ ਦਿਨਾਂ ਚੋਂ ਕਿੰਨੇ ਦਿਨ ਲੱਗਦੇ ਹੈਗੇ?
ਨੱਬੇ ਦਿਨ ਪੂਰੇ ਲੱਗਦੇ ਆ ਜੀ।
ਨੱਬੇ ਦਿਨ ਪੂਰੇ ਲੱਗਦੇ ਤੁਹਾਡੇ ਪਿੰਡਾਂ 'ਚ ਲੱਗਦੇ ਆ?
ਹਾਂ ਹਾਂ, ਲੱਗਦੇ ਸਾਡੇ ਪਿੰਡਾਂ 'ਚ।
ਅੱਛਾ, ਤੁਹਾਨੂੰ ਪਤਾ ਹੈਗਾ ਬੀਜੇਪੀ ਨੇ ਜੋ ਚਾਰ ਲੇਬਰ ਲਾਅ ਲੈ ਕੇ ਆਂਦੇ ਹੈਗੇ, ਉਹ ਮਜ਼ਦੂਰ ਵਿਰੋਧੀ ਆ, ਅੱਠ ਤੋਂ ਬਾਰਾਂ ਘੰਟੇ ਕੰਮ ਦੇ ਕਰਤੇ, ਪਤਾ ਇਸ ਗੱਲ ਦਾ?
ਹਾਂ, ਇਸ ਗੱਲ ਦਾ ਹੀ ਪਤਾ ਹੈ, ਅੱਠ ਤੋਂ ਬਾਰਾਂ ਘੰਟੇ
ਅੱਠ ਤੋਂ ਬਾਰਾਂ ਘੰਟੇ ਕਰਤੇ ਹੈਗੇ, ਤੁਸੀਂ ਇਸ ਨਾਲ ਸੈਟੀਸਫਾਈ ਹੋ?
ਹਾਂ ਹਾਂ ਹਾਂ, ਸਹੀ ਆ।
ਸਹੀ ਹੈ ਇਹ?
ਹਾਂ, ਸੈੱਟ ਆ ਕੰਮ ਸਾਰੇ ਸਹੀ ਆ।
ਬਾਈ ਜੀ, ਜੇ ਆਪਾਂ ਜ਼ਿਮੀਂਦਾਰਾਂ ਦੇ ਚੌਵੀ ਚੌਵੀ ਘੰਟੇ ਕੰਮ ਕਰ ਸਕਦੇ ਤੇ ਇੱਥੇ ਨਹੀਂ ਕਰ ਸਕਦੇਗੇ?
ਬਾਰਾਂ ਨਾ ਕਰਾਂਗੇ।
ਜ਼ਿਮੀਂਦਾਰਾਂ ਦੇ ਆਪਾਂ ਚੌਵੀ ਚੌਵੀ ਘੰਟੇ ਕੰਮ ਕਰਦੇ ਆ
ਚੌਵੀ ਘੰਟੇ ਲੈਂਦੇ ਹੋ ਤੇ ਇੱਥੇ ਆਪਾਂ
ਤੇ ਇੱਥੇ ਨਹੀਂ ਕਰ ਸਕਦੇ ਬਾਰਾਂ ਘੰਟੇ ਕੰਮ? ਆਪਾਂ ਚੌਵੀ ਚੌਵੀ ਘੰਟੇ ਕੰਮ ਕਰਦੇ ਜ਼ਿਮੀਂਦਾਰਾਂ ਦੇ।
ਜੀ।
ਇੱਥੇ ਸਾਨੂੰ ਮਿਹਨਤ ਮਜ਼ਦੂਰੀ ਤਾਂ ਪੂਰੀ ਮਿਲੂਗੀ ਸਾਨੂੰ, ਠੀਕ ਹੈ ਨਾ?
ਹਾਂ, ਮਿਹਨਤ ਤਾਂ ਮਿਲੂ ਪੂਰੀ।
ਸਾਨੂੰ ਇੱਥੇ ਜੇ ਕਿਸੇ ਮਿਹਨਤ
ਉਹ
ਜੇ ਜੇ ਕੰਮ ਕੀਤੇ ਹੈਗੇ, ਇੰਨਾ ਵਿਰੋਧ ਕਾਹਤੋਂ ਹੋ ਰਿਹਾ ਪਿੰਡਾਂ ਦੇ ਵਿੱਚ? ਕਈ ਮਜ਼ਦੂਰ ਜਥੇਬੰਦੀਆਂ।
ਆਪਦਾ ਸੋਚ ਰਿਹਾ ਹੈਗਾ ਵੀ ਸਾਨੂੰ ਸਾਡੇ ਕਿਸਾਨ ਮਜ਼ਦੂਰ ਨੇ ਸਾਡੇ ਬ- ਬਿੱਲ ਮਾਫ ਕੀਤੇ ਜਾਣ, ਕਣਕ ਜਿਹੜੀ ਹੈਗੀ ਉਹ ਐਮਐਸਪੀ ਤੇ ਦਿੱਤੀ ਜਾਵੇ, ਕਾਨੂੰਨ ਬਣਾਇਆ ਜਾਵੇ।
ਕੰਮ ਸਾਨੂੰ ਨਾ ਕਰਾ ਕਰਨਾ ਪਊ ਕਦੇ।
ਹਾਂ,
ਇਹਨਾਂ ਨੇ ਹੁਕਮ ਚਲਾਉਣਾ ਤੇ ਹੁਕਮ ਬੰਦ ਹੋ ਰਿਹਾ ਉਹਨਾਂ ਦਾ ਜੀ, ਠੀਕ ਹੈ ਨਾ?
ਹਾਂ, ਇਹਨਾਂ ਦੇ ਹੁਕਮ ਬੰਦ ਹੋ ਰਹੇ ਆ ਰੌਲਾ।
ਵਿਰੋਧ ਇਸੇ ਕਰਕੇ ਹੋ ਰਿਹਾ।
ਸਾਡੀ ਦਿਹਾੜੀ ਉੱਥੇ ਹੀ ਖੜੀ ਆ।
ਅੱਛਾ, ਕਿਉਂ ਵਿਰੋਧ ਹੋ ਰਿਹਾ?
ਇਹਨਾਂ ਦੀਆਂ ਫਸਲਾਂ ਵੇਖ ਕਿੰਨੀਆਂ ਵਧੀਆ ਵਿਕੀਆਂ ਤੇ ਪੰਦਰਾਂ ਸੌ ਨੂੰ ਕਣਕ ਹੋਣ ਲੱਗੀ ਤੇ ਸਾਨੂੰ ਦੱਸ ਉਹਦਾ ਕੀ ਫਾਇਦਾ ਨਿਕਲਿਆ?
ਹਾਂ। ਹੂੰ
ਸਾਨੂੰ ਅੱਜ ਕਣਕ ਨਹੀਂ ਲੈਣੀ ਮਿਲੀ।
ਅੱਛਾ, ਤੁਹਾਨੂੰ ਪਤਾ ਹੈਗਾ ਕਣਕ ਵੀ ਬੰਦ ਹੈਗੀ ਹੈ, ਪੰਜ ਕਿੱਲੋ ਹੀ ਆਉਂਦੀ ਮਹੀਨੇ ਦੀ।
ਪੰਜ ਕਿਲੋ ਕੰਮ ਮੈਂ ਦੋ ਤਿੰਨਾਂ ਮਹੀਨਿਆਂ ਬਾਅਦ ਆਉਂਦੀ ਆ, ਦੋ ਤਿੰਨਾਂ ਮਹੀਨਿਆਂ ਬਾਅਦ ਆਉਂਦੀ ਆ ਜੀ ਉਹ ਉਹ ਵੀ ਕਿਤੇ ਪੰਜ ਕਿਲੋ, ਕਦੇ ਦਸ ਕਿਲੋ, ਪੂਰੀ ਨਹੀਂ ਮਿਲ ਰਹੀ, ਉਹ ਵੀ ਜਮਾਂ ਪੂਰੀ ਨਹੀਂ ਮਿਲਦੀ ਪਈ।
ਹਾਂ ਹਾਂ। ਅੱਛਾ, ਤੁਹਾਨੂੰ ਪਤਾ ਹੈਗਾ ਜਦੋਂ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਚਾਰ ਸੌ ਦਾ ਸਿਲੰਡਰ ਸੀਗਾ, ਹੁਣ ਹਜ਼ਾਰ ਰੁਪਏ ਦਾ ਹੋਇਆ ਪਿਆ।
ਹਾਂ ਹਾਂ, ਉਦੋਂ ਚਾਰ ਸੌ ਦਾ ਸੀਗਾ ਜੀ, ਇਹਨਾਂ ਨੇ ਦਿੱਤਾ ਜੀ।
ਹਾਂ, ਉਹ ਸਰਕਾਰ, ਇਸ ਸਰਕਾਰ ਦੇ ਵਿੱਚ ਮੋਦੀ ਸਰਕਾਰ ਨੇ ਵਧਾਇਆ ਹੈਗਾ ਛੇ ਸੌ ਰੁਪਏ ਦੇ ਕੇ ਖੁਸ਼
ਹੁਣ ਉਦੋਂ ਯਾਰ ਸਾਨੂੰ ਸਾਨੂੰ ਇਹ ਮੋਦੀ ਸਰਕਾਰ ਵਧੀਆ, ਗਰੀਬ ਦੇ ਹੱਕ ਨੂੰ, ਗਰੀਬ ਦੇ ਹੱਕ ਨੂੰ ਸਾਡੀ ਮੋਦੀ ਸਰਕਾਰ ਵਧੀਆ ਸਾਨੂੰ ਸਹੀ ਮੈਨੇ।
ਜੀ।